क्या इतना क्या करना आया वे?
ਪੈਸੇ ਗਿਣਨ ਆਏ ਵੇ।
ਪੈਨਸ਼ਨ?
ਹਾਂ।
ਔਰ ਕਿਆ ਕਹਿੰਦੇ ਨੇ ਹੁਣ?
ਉਹ ਕਹਿੰਦੇ ਨੇ ਦਫ਼ਤਰ ਬੰਦ ਹੈ।
ਦਫ਼ਤਰ ਬੰਦ ਹੈ, ਕਿਉਂ?
ਮੈਨੂੰ ਹੁਣ ਕਿਆ ਪਤਾ, ਉਹ ਦੇਖੋ ਖੜੀ ਹੈ, ਉਹ ਕਹਿ ਰਹੀ ਹੈ ਲੇਡੀਜ਼।
ਤੁਸੀਂ ਕਿਰਾਇਆ ਲਾ ਕੇ ਆਏ ਹੋ, ਕਿਰਾਇਆ ਲਾ ਕੇ?
ਹਾਂ, ਹੋਰ ਕੇ ਭਰਾਵਾ, ਸਾਨੂੰ ਕੋਈ ਫ੍ਰੀ ਤੋਂ ਕੌਣ ਲੈ ਕੇ ਆਏਗਾ? ਕਿਰਾਇਆ ਲੈ ਕੇ ਆਏ ਹਾਂ।
ਹੁਣ ਵਾਪਸ ਜਾ ਰਹੇ ਹੋ ਖਾਲੀ ਹੱਥ?
ਹੋਰ ਕਿਆ।
ਠੀਕ ਹੈ।
ਹਾਂ। ਨਰੈਣੀ ਹੈ ਜੀ।
ਇੱਥੇ ਕਿਆ ਕਰਨ ਆਇਆ ਵੇ?
ਜੀ?
ਇੱਥੇ ਕਿਆ ਕਰਨ ਆਇਆ ਵੇ?
ਠੀਕ ਹੈ ਜੀ।
ਪੈਨਸ਼ਨ ਵਾਸਤੇ ਬੁਲਾਇਆ ਤਾ ਜੀ।
ਅੱਛਾ, ਵਲ ਹੁਣ ਕਿਆ ਕਹਿੰਦੇ ਨੇ?
ਪਤਾ ਨਹੀਂ ਜੀ।
ਵਾਪਸ ਭੇਜਦੇ ਪਏ ਨੇ?
ਹੁਣ ਤਾਂ ਪੁੱਛਿਆ ਹੀ ਨਹੀਂ, ਪਤਾ।
ਉਹ ਕਹਿੰਦੇ ਦਫ਼ਤਰ ਬੰਦ ਹੈ।
ਤੇਰੇ ਦਫ਼ਤਰ ਬੰਦ ਹੈ।
ਹਾਂ।
ਸ਼ਾਮਾ ਰਾਣੀ।
ਇੱਥੇ ਕਿਆ ਕਰਨ ਆਇਆ ਵੇ?
ਇੱਥੇ ਉਹ ਕਹਿੰਦੇ ਸੀ ਆਓ ਪੈਸੇ ਲੈ ਜਾਓ।
ਪੈਨਸ਼ਨ?
ਹਾਂਜੀ।
ਵਲ ਹੁਣ ਕਿਆ ਮਿਲ ਗਈ ਹੈ ਪੈਨਸ਼ਨ?
ਪਤਾ ਨਹੀਂ, ਹਾਲੇ ਤਾਂ ਕੁਛ ਨਹੀਂ।
ਕਿਆ ਕਹਿੰਦੇ ਨੇ, ਵਾਪਸ ਜਾਓ?
ਹਾਂ, ਬਸ ਕੁਛ ਸਾਨੂੰ ਪਤਾ ਨਹੀਂ, ਕੋਈ ਮਿਲਿਆ ਹੀ ਨਹੀਂ। ਕਿਸ ਨੂੰ ਕਹੀਏ, ਕਿਸ ਕੋਲ ਪੁੱਛੀਏ, ਸਾਨੂੰ ਪਤਾ ਹੀ ਨਹੀਂ ਕਿਸ ਕੋਲ।
ਜਗਦੀਸ਼ ਕੁਮਾਰ ਜੱਗਾ! ਜਗਦੀਸ਼ ਕੁਮਾਰ ਜੱਗਾ! ਜਗਦੀਸ਼ ਕੁਮਾਰ ਜੱਗਾ! ਜਗਦੀਸ਼ ਕੁਮਾਰ ਜੱਗਾ! ਜਗਦੀਸ਼ ਕੁਮਾਰ ਜੱਗਾ!
इतनी जग्गा भैया इतनी हेल्प करते हैं, उनके लिए आए बेटी, जग्गा भैया के लिए।
लेकिन यहाँ क्यों बैठे हो? जग्गा जी कहाँ है?
जग्गा जी का तो हमें पता नहीं होगा, हम तो जग्गा भैया के लिए बैठे हैं यहाँ पे। हाँ। जिसने लॉकडाउन में इतनी मदद करी है हमारी, हम उनको छोड़ेंगे थोड़ी भैया को। डॉक्टरों ने मास्क लगा लिए, जग्गा भैया ने इतनी हेल्प करी है, हम उनके साथ ही हैं।
10 ਸਾਲ ਹੋ ਗਏ ਪੈਨਸ਼ਨ ਦਿੰਦੇ ਨੂੰ, ਅੱਜ ਤੇ ਨਹੀਂ ਜੱਗਾ ਦੇ ਰਿਹਾ, ਅੱਜ ਤੇ ਨਹੀਂ ਮੈਨੂੰ ਜੱਗਾ ਦੇ ਰਿਹਾ, ਅੱਜ ਤੇ ਨਹੀਂ ਮੈਨੂੰ ਜੱਗਾ ਦੇ ਰਿਹਾ।
हाँ।
10 ਸਾਲ ਹੋ ਗਏ ਮੈਨੂੰ ਦਿੰਦੇ ਨੂੰ।
ਇਹ ਪੰਜਾਬ
ਟਾਈਮ ਦਾ ਕਿ ਪੰਜਾਬ ਸਰਕਾਰ ਬਿਲਕੁਲ ਘਬਰਾ ਗਈ ਹੈ ਤੇ ਗਲਤ ਕੰਮ ਕਰ ਰਹੀ ਹੈ। ਤੁਸੀਂ ਇਹ ਦੇਖੋ, ਅੱਜ ਮੈਂ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਸੀਗਾ ਇੱਥੇ, ਜਿਹੜਾ ਅਸੀਂ ਪੈਨਸ਼ਨ ਵੰਡ ਸਮਾਰੋਹ ਸੀ। ਲੋਕ ਭਲਾਈ ਟਰਸਟ ਅਸੀਂ 16-17 ਸਾਲਾਂ ਤੋਂ ਅਸੀਂ ਲੋਕ ਭਲਾਈ ਟਰਸਟ ਚਲਾ ਰਹੇ ਹਾਂ। ਉਹਦੇ 'ਚ ਅਸੀਂ 100 ਤਰ੍ਹਾਂ ਦੀ ਸੇਵਾਵਾਂ ਦੇ ਰਹੇ ਹਾਂ ਤੇ ਜਿਹਦੇ 'ਚ ਅਸੀਂ ਇੱਕ ਹਰ ਮਹੀਨੇ 16 ਸਾਲਾਂ ਤੋਂ ਪੈਨਸ਼ਨ ਦੇ ਰਹੇ ਹਾਂ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ। ਅਸੀਂ ਅੱਜ 1500 ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦੇ ਰਹੇ ਸੀਗੇ, ਜਿਹੜੇ ਕਿ ਹਰ ਮਹੀਨੇ ਦਿੰਦੇ ਆ। ਤੇ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ। ਆ ਕੇ ਜੀ ਸਵੇਰੇ ਸਵੇਰੇ ਮੈਨੂੰ ਐਸਐਚਓ ਤੇ ਐਸਐਚਓ ਸਾਹਿਬ ਦੀ ਸਾਰੀ ਟੀਮ ਸਾਰੀ ਉੱਥੇ ਆ ਗਈ। ਮੈਂ ਕਹਿੰਦਾ ਵੀ ਪੁਲਿਸ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ 'ਚ। ਕਿਉਂ? ਉਹਨਾਂ ਨੂੰ ਪੰਜਾਬ ਸਰਕਾਰ ਦੇ ਜਿਹੜੇ ਹੁਕਮ ਹੈ, ਉਹੀ ਇਹ ਕੰਮ ਕਰਦੇ ਨੇ। ਤੇ ਆ ਕੇ ਕਹਿੰਦੇ ਜੀ ਨਹੀਂ, ਅਸੀਂ ਪੈਨਸ਼ਨ ਨਹੀਂ ਵੰਡਣ ਦੇਣੀ। ਤੇ ਮੈਨੂੰ ਤਾਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਮੈਂ ਤਾਂ ਕਹਿ ਤਾ ਮੈਂ ਦਫ਼ਤਰ ਬੈਠਾ। ਦਫ਼ਤਰ ਆਏ ਤੇ ਮੈਨੂੰ ਆ ਕੇ ਲੈ ਗਏ ਤੇ ਉੱਥੇ ਹਜ਼ਾਰਾਂ ਮਾਵਾਂ ਮੇਰੀਆਂ ਉਹਨਾਂ ਨੂੰ ਭਜਾਤਾ ਸਾਰੇ ਪਾਸੇ ਨਾਕੇ ਲਾ ਕੇ। ਤੇ ਮੈਂ ਇਸ ਸਰਕਾਰ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਤੇ ਬਾਕੀ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਸਰਕਾਰ ਨੂੰ ਫਿਰ ਕਹਿਣਾ ਚਾਹੁੰਦਾ, ਮੈਂ ਕੱਲ ਵੀ ਕਿਹਾ ਸੀਗਾ, ਤੁਸੀਂ ਮੇਰੇ ਉੱਤੇ ਜਿੰਨੇ ਮਰਜ਼ੀ ਪਰਚੇ ਦੇ ਦਿਓ, ਮੈਂ ਲੋਕ ਭਲਾਈ ਟਰਸਟ ਵੱਲੋਂ ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਤੇ ਕਰਦਾ ਰਹਾਂਗਾ। ਤੇ ਮੈਂ ਜਿਹੜੇ ਸਾਡੀਆਂ ਸਕੀਮਾਂ ਚੱਲ ਰਹੀਆਂ ਲੋਕ ਭਲਾਈ ਟਰਸਟ ਦੀ, ਉਹ ਚੱਲਣਗੀਆਂ। ਤੇ ਜਦੋਂ ਉਸ ਦਿਨ ਰੈਲੀ ਹੋਈ ਹੈ ਰਾਜਪੁਰੇ 'ਚ, ਕਿਸਾਨ ਫਤਿਹ ਰੈਲੀ ਤੇ ਕਿਸਾਨ ਮਜ਼ਦੂਰ ਫਤਿਹ ਰੈਲੀ, ਤੇ ਲੋਕਾਂ ਨੇ ਦਿਖਾਤਾ, ਲੋਕਾਂ ਦੇ ਇਕੱਠ ਨੇ ਦਿਖਾਤਾ, ਲੋਕਾਂ ਦੇ ਜੋਸ਼ ਨੇ ਦਿਖਾਤਾ, 2027 ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਰਹੀ ਹੈ। ਤੇ ਮੈਂ ਅੱਜ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵੀ 2027 'ਚ ਸਾਡੀ ਸਰਕਾਰ ਬਣਦੇ ਟਾਈਮ ਹੀ ਇਹਨਾਂ ਨੂੰ ਅਸੀਂ ਹਿਸਾਬ ਦੇਵਾਂਗੇ ਜਿਹੜੇ ਇੱਕ
ਜੱਗਾ ਜੀ, ਇੰਨੀ ਬੁਖਲਾਹਟ ਦੇ ਵਿੱਚ ਕਿਉਂ ਆ ਗਈ ਸਰਕਾਰ, ਇੰਨੀ ਬੁਖਲਾਹਟ ਦੇ ਵਿੱਚ?
ਬੁਖਲਾਹਟ ਇਹੀ ਹੈ ਵੀ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਨਹੀਂ ਰੋਕ ਸਕਦਾ ਹੁਣ ਇਸ ਤੂਫਾਨ ਨੂੰ। ਭਾਰਤੀ ਜਨਤਾ ਪਾਰਟੀ ਦੀ ਸਰਕਾਰ 100% ਸਰਕਾਰ ਆ ਰਹੀ ਹੈ, ਬੁਖਲਾਹਟ ਦੀ ਨਿਸ਼ਾਨੀ ਇਹਨਾਂ ਦੀ। ਤੇ ਅਸੀਂ
ਨੈਕਸਟ ਪਲਾਨ ਕੀ ਹੈ ਫਿਰ ਤੁਹਾਡਾ?
ਮੈਂ ਪੈਨਸ਼ਨ ਵੰਡਾਂਗਾ, ਮੈਨੂੰ ਰੋਕ ਕੇ ਦਿਖਾ ਦੇਣ, ਮੈਂ ਤੁਹਾਡੇ ਰਾਹੀਂ ਕਹਿ ਰਿਹਾ, ਹੁਣ ਵੀ ਜਾ ਰਿਹਾ ਮੈਂ ਫਿਰ।
ਜਗਦੀਸ਼ ਕੁਮਾਰ ਜੱਗਾ।
ਮੈਂ ਲੋਕ ਭਲਾਈ ਦੇ ਕੰਮ ਕਰਦਾ ਆ ਰਿਹਾ, ਕਰਦਾ ਰਹਾਂਗਾ। ਜਦ ਤੱਕ ਮੇਰੀ ਜਾਨ ਹੈ ਮੈਂ ਲੋਕਾਂ ਦੀ ਸੇਵਾ ਕਰਦਾ ਰਹਾਂਗਾ, ਹਲਕਾ ਰਾਜਪੁਰਾ ਦੀ ਸੇਵਾ ਕਰਦਾ ਰਹਾਂਗਾ, ਆਪਣੀ ਹਜ਼ਾਰਾਂ ਮਾਵਾਂ ਦੀ ਸੇਵਾ ਕਰਦਾ ਰਹਾਂਗਾ, ਮੇਰਾ ਵਾਅਦਾ। ਮੇਰੇ ਤੋਂ ਤੁਸੀਂ ਜਿੰਨਾ ਪਰਚੇ ਦੇਣੇ ਪਰਚੇ ਦਿਓ, ਹੁਣ ਦਿਓ, ਮੈਂ ਤਾਂ ਕਿਹਾ ਸੀ ਦਿਓ ਪਰਚਾ ਜਿਹੜਾ ਦੇਣਾ ਦਿਓ, ਮੈਂ ਕਿਹਾ ਪਰਚਾ, ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਜਦ ਤੱਕ ਮੇਰੀ ਜਾਨ ਮੈਂ ਸੇਵਾ ਕਰਦਾ ਰਹਾਂਗਾ, ਇਹ ਤੁਹਾਡੇ ਨਾਲ ਵਾਅਦਾ ਹੈ।
ਠੀਕ ਹੈ ਜੀ।